ਮੂਸੇਵਾਲਾ ਹੁਣਾਂ ਨੇ ਵੀ ਗਾਣੇ ਦੇ ਵਿੱਚ ਜ਼ਿਕਰ ਕੀਤਾ। ਉਹਨਾਂ ਨੇ ਜਦੋਂ ਬਹੁਤ ਗੁੱਸੇ ਦੇ ਨਾਲ ਇੱਕ ਗਾਣਾ ਲਿਖਿਆ, ਉਹਦੇ ਵਿੱਚ ਫਿਰ ਉਹਨਾਂ ਨੇ ਜ਼ਿਕਰ ਕੀਤਾ ਤੁਹਾਡਾ ਵੀ, ਬੀਬੀ ਖਾਲੜਾ ਜੀ। ਉਹਨਾਂ ਨੇ ਕਿਹਾ, ਜਿਹਦੇ ਨਾਲ ਤੁਰੇ ਕਿਸਾਨ ਨੂੰ ਹਰਾਇਆ, ਇਹਨਾਂ ਨੇ ਸਿਮਰਨਜੀਤ ਮਾਨ ਨੂੰ ਹਰਾਇਆ। ਔਰ ਉਸ ਤੋਂ ਬਾਅਦ ਇੱਕ ਲਾਈਨ ਤੁਹਾਡੇ ਤੇ ਹੈ ਕਿ ਇਹਨਾਂ ਦੋਗਲਿਆਂ ਬੀਬੀ ਖਾਲੜਾ ਹਰਾਈ। ਤੁਸੀਂ ਉਹ ਪੂਰਾ ਗਾਣਾ ਸੁਣਿਆ ਸੀਗਾ ਜਾਂ ਸਿੱਧੂ ਮੂਸੇਵਾਲੇ ਨੂੰ ਲੈ ਕੇ?
ਹਾਂਜੀ, ਪਹਿਲਾਂ ਤਾਂ ਮੈਂ ਸਿੱਧੂ ਮੂਸੇਵਾਲੇ ਦਾ ਮੈਨੂੰ ਕੋਈ ਐਡਾ ਧਿਆਨ ਨਹੀਂ ਸੀਗਾ, ਕਿਉਂਕਿ ਗਾਣਾ ਸਾਡੇ ਕਲਚਰ 'ਚ ਗਾਣੇ ਗੂਣੇ ਸੁਣਨਾ ਨਹੀਂ ਸੀਗਾ। ਪਰ ਜਦੋਂ ਮੈਨੂੰ ਲੋਕਾਂ ਨੇ, ਬਹੁਤ ਲੋਕਾਂ ਨੇ ਫੋਨ ਕੀਤੇ ਕਿ ਬੀਬੀ ਜੀ, ਤੁਹਾਡਾ ਜ਼ਿਕਰ ਆ ਰਿਹਾ ਹੈ ਗਾਣੇ ਦੇ ਵਿੱਚ, ਫਿਰ ਮੈਨੂੰ ਇਹ ਸਮਝ ਲੱਗੀ ਕਿ ਸਿੱਧੂ ਮੂਸੇਵਾਲਾ ਸਿਆਸਤ ਤੋਂ ਉੱਤੇ ਗੱਲਾਂ ਕਰ ਰਿਹਾ। ਉਹਨੇ ਜਦੋਂ SYL ਦੀ ਗੱਲ ਕੀਤੀ ਆ, ਜਦੋਂ ਉਹਨੇ ਕਿਹਾ ਵੀ ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਤੇ ਫੇਰ ਜਟਾਣਾ ਆਊ, ਤੇ ਉਸ ਜਟਾਣੇ ਦੀ ਇੱਕੋ ਲਾਈਨ ਨੇ ਜਿਹੜੀ ਉਹਨਾਂ ਦੀ ਫੋਟੋ ਸੁਸ਼ੋਭਿਤ ਕਰਾਤੀ ਅਜਾਇਬ ਘਰ ਦੇ ਵਿੱਚ। ਵੀ ਉਹ ਹੁਣ ਇੱਕ ਸਿਆਸਤ 'ਚ ਵੱਡਾ ਮੋੜ ਜਿਹੜਾ ਆ ਰਿਹਾ ਸੀਗਾ, ਉਹ ਸਿਧਾਂਤ ਦੀ ਰਾਜਨੀਤੀ ਵੱਲ ਆ ਰਿਹਾ ਸੀਗਾ। ਉਹਨੇ ਉਹਨਾਂ ਦਿਨਾਂ 'ਚ ਇੱਕ ਪਬਲਿਕ 'ਚ ਗੱਲ ਆ ਰਹੀ ਹੈ ਕਿ ਉਹਨੇ ਮਾਨ ਸਾਹਿਬ ਨੂੰ ਵੀ ਕਿਹਾ ਸੀਗਾ ਕਿ ਮੈਂ ਤੁਹਾਡੇ ਨਾਲ ਆ ਰਿਹਾ। ਇਹਦਾ ਮਤਲਬ ਉਹ ਸਿੱਖੀ ਵੱਲ ਜਿਵੇਂ ਉਹ ਮੁੜ ਰਿਹਾ ਸੀਗਾ। ਤੇ ਮੈਨੂੰ ਲੱਗਦਾ ਇਹ ਕੋਈ ਬਰਦਾਸ਼ਤ ਨਹੀਂ ਕਰਦੀ ਇਹ ਜਿਹੜੇ ਲੋਕ ਹੈ, ਜਿਹੜੇ ਵੀ ਇਹੋ ਜਿਹੇ ਯੰਗਸਟਰ, ਜਿਹੜੇ ਯੰਗ ਮੈਨ ਹੈ ਜਿਵੇਂ, ਉਹ ਆ ਕੇ ਅੱਗੇ।